ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕੰਗ ਤੋਂ ਬਾਬਾ ਜਰਨੈਲ ਸਿੰਘ ਜੀ ਤੇ ਹੋਰ ਉਹਨਾਂ ਦੇ ਨਾਲ ਪਿੰਡ ਕੰਗ ਤੇ ਕੰਗ ਖੁਰਦ ਦੀ ਸੰਗਤ, ਨੌਜਵਾਨ ਤੇ ਹੋਰ ਪਿੰਡ ਮਾਣੂਕੇ ਮਾਣੇਕੇ ਤੇ ਦਾਸੂ ਹੋਰ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਵਾ, ਜੋ ਕਿ ਇਸ ਵੇਲੇ ਮੀਂਹ ਦੇ ਕਾਰਨ ਜਾਂ ਹੋਰ ਕਾਰਨਾਂ ਕਰਕੇ ਜਿਹੜੇ ਹੜ੍ਹ ਆਏ ਹੋਏ ਆ। ਪਿਛਲੇ ਦਿਨੀ ਵੀ ਕੰਗ ਖੁਰਦ ਦੇ ਨੌਜਵਾਨਾਂ ਨੇ ਸਹਿਯੋਗ ਕੀਤਾ ਤੇ ਚਾਰੇ ਦੇ ਟਰਾਲੇ ਉੱਥੇ ਪਹੁੰਚਾ ਕੇ ਆਏ, ਤੇ ਅੱਜ ਫੇਰ ਬਾਬਾ ਪਰਮਜੀਤ ਸਿੰਘ ਜੀ ਤੇ ਹੋਰ ਸਿੰਘ ਸਿੰਘ ਜਿਹੜੇ ਆ, ਇਹਨਾਂ ਸਾਰਿਆਂ ਨਾਲ ਸਾਡੀਆਂ ਸਤਿਕਾਰਯੋਗ ਭੈਣਾਂ ਜਿਹੜੀਆਂ ਵਾ, ਉਹ ਵੀ ਅੱਜ ਉੱਥੋਂ ਦੇ ਇੱਕ ਤੇ ਹਾਲਾਤ ਵੇਖ ਕੇ ਆਉਣਗੇ ਤੇ ਇੱਕ ਜੋ ਤਿਲ ਫੁੱਲ ਸੰਗਤ ਵੱਲੋਂ ਆਇਆ, ਆਟਾ, ਚੌਲ, ਦਾਲ, ਮਾਇਆ ਜਾਂ ਛਕਣ ਛਕਾਉਣ ਦੀਆਂ ਰਸਤਾਂ, ਉਹ ਇਸ ਵੇਲੇ ਲੈ ਕੇ ਪਿੰਡ ਕੰਗ ਦੇ ਜਿਹੜਾ ਬਾਬਾ ਜੀ ਦਾ ਪੜਾਅ ਆ, ਇੱਥੋਂ ਰਵਾਨਾ ਹੋਣ ਲੱਗੇ ਆ। ਬੇਸ਼ੱਕ ਬਰਸਾਤ ਦਾ ਮੌਸਮ ਆ, ਪਰ ਬਾਬਾ ਜੀ ਦੇ ਹੌਸਲੇ ਨੂੰ ਸਲੂਟ ਕਰਦੇ ਆ, ਜਿੱਦਾਂ ਬਰਸਾਤ ਨਾ ਵੇਖਦੇ ਹੋਈ ਉਧਰ ਨੂੰ ਚਾਲੇ ਪਾਉਣ ਲੱਗੇ ਆ। ਬਾਕੀ ਜਿਹੜੀ ਸਾਨੂੰ ਖਬਰ ਆ, ਉੱਥੋਂ ਜਾ ਕੇ ਦਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਿਹਾਲ।